ਜਿਹੜੇ ਕਹਿੰਦੇ ਸੀ ਨਾ ਵੀ ਗੁਰੂ ਰਾਮਦਾਸ ਮਹਾਰਾਜ ਦੇ ਸਰੋਵਰਾਂ 'ਚ ਤਾਕਤ ਨਹੀਂ ਹੈ, ਉਹਨਾਂ ਦੀ ਵੀ ਹੱਥ ਚੜ੍ਹਾਤੇ ਮਹਾਰਾਜ ਨੇ। ਸਾਧ ਸੰਗਤ, ਅਕਾਲ ਤਖਤ ਸਾਹਿਬ ਸੁਪਰੀਮ ਹੈ, ਕੋਈ ਬੈਠਾ ਉੱਥੇ, ਆਪਾਂ ਕੀ ਲੈਣਾ? ਆਪਾਂ ਮੰਨਣਾ ਅਕਾਲ ਤਖਤ ਸਾਹਿਬ ਨੂੰ, ਆਪਾਂ ਮੰਨਣਾ ਹਰਿਮੰਦਰ ਸਾਹਿਬ ਨੂੰ, ਆਪਾਂ ਮੰਨਣਾ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਮਾਤੇ। ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਹਾਵੈ ਸੋ ਕੁੱਲ ਤਰਾਵੈ, ਉਧਾਰ ਹੁਆ ਹੈ ਜੀ ਕਾ। ਨਿੰਦਿਆ ਕਿਸੇ ਦੀ ਨਹੀਂ ਕਰਨੀ, ਪਰ ਉਸਤਤ ਕਰਨੀ ਹੈ ਆਪਣੇ ਗੁਰੂ ਦੀ, ਉਸਤਤ ਕਰਨੀ ਹੈ ਬਾਬੇ ਨਾਨਕ ਦੀ ਜਿਹਦਾ ਆਪਾਂ ਖਾਂਦੇ ਆ, ਉਸਤਤ ਕਰਨੀ ਹੈ ਗੁਰੂ ਰਾਮਦਾਸ ਮਹਾਰਾਜ ਦੀ। ਖਾਈਏ ਕਿਸੇ ਦਾ, ਉਸਤਤ ਕਿਸੇ ਦੀ ਕਰੀਏ। ਸਾਧ ਸੰਗਤ, ਪਤਾ ਹੀ ਹੈ ਤੁਹਾਨੂੰ, ਮਾਫੀ ਤਾਂ ਫਿਰ ਮੰਗਣੀ ਪੈਂਦੀ ਹੈ। ਸਭ ਸਤਿਕਾਰਯੋਗ ਨੇ, ਪਰ ਕੋਈ ਐਸਾ ਬਚਨ ਨਹੀਂ ਕਦੇ ਕਰਨਾ ਚਾਹੀਦਾ ਜਿਹਦੇ ਨਾਲ ਮੁੜ ਕੇ ਫਿਰ ਔਖਾ ਹੋਵੇ। ਪਹਿਲਾਂ ਹੀ ਹੱਥ ਜੋੜ ਦਿਓ ਗੁਰੂ ਗ੍ਰੰਥ ਸਾਹਿਬ ਅੱਗੇ, ਮਹਾਰਾਜ ਅੱਗੇ ਹੱਥ ਜੋੜ ਕੇ ਰੱਖੋ, ਜ਼ੀਰੋ ਬਣ ਜਾਓ, ਮਹਾਰਾਜ ਤੁਹਾਨੂੰ ਹੀਰੋ ਬਣਾ ਦੇਣਗੇ। ਇੱਕ ਇੱਕ ਕੀ ਹੈ ਗੁਰੂ ਗ੍ਰੰਥ ਸਾਹਿਬ, ਪਿੱਛੇ ਜ਼ੀਰੋਆਂ ਲਾਈ ਜਾਓ। ਮੂਲ ਮੰਤਰ ਸਾਹਿਬ ਲੱਖਾਂ 'ਚ ਕਰੋਗੇ ਤੁਹਾਨੂੰ ਲੱਖਾਂ 'ਚ ਪਹੁੰਚਾ ਦੇਣਾ ਇਹਨੇ, ਜੇ ਕਰੋੜਾਂ 'ਚ ਕਰੋਗੇ ਕਰੋੜਾਂ 'ਚ ਪਹੁੰਚਾ ਦੇਣਾ। ਇੰਨੀ ਗੱਲ ਸਮਝ ਰੱਖੋ।